ਟਰੈਕਟਰ ਅੱਜ ਤੋਂ ਇੱਕ ਡੇਢ ਮਹੀਨਾ ਬਾਈ ਨੇ ਇੰਜਨ ਦਾ ਕੰਮ ਕਰਵਾਇਆ ਸੀ, ਦੋ ਹੋ ਗਏ ਨੇ ਵੱਧ ਤੋਂ ਵੱਧ, ਪਰ ਲੇਕਿਨ ਇੰਜਨ ਦਾ ਕੰਮ ਕਰਾਉਣ ਤੋਂ ਪਹਿਲਾਂ ਟਰੈਕਟਰ ਜਿਹੜਾ ਬਿਲਕੁਲ ਸਹੀ ਚੱਲਦਾ ਸੀ, ਖਚਾਈ ਬਿਲਕੁਲ ਓਕੇ ਸੀ। ਦੋਸਤੋ, ਜਿਹੜਾ ਆਪਣੇ ਕੋਲ ਟਰੈਕਟਰ ਫੋਰ ਵੀਲ ਇੱਕ ਅੱਠ ਸੌ ਪਚਵੰਜਾ ਅੱਜ ਆਇਆ ਸੀਗਾ ਪੰਪ ਦੀ ਹਾਫ Modification ਕਰਾਉਣ ਲਈ, ਤੇ ਸੋ ਇਸ ਟਰੈਕਟਰ ਨੂੰ ਆਪਾਂ ਚੈੱਕਅਪ ਕਰਦੇ ਹਾਂ। ਤੇ ਸੋ ਜਿਹੜਾ ਟਰੈਕਟਰ ਸਟੈਂਡਰਡ ਤਿਆਰ ਕਰ ਰਹੇ ਹਾਂ ਆਪਾਂ, ਉਹਦੇ ਵਿੱਚ ਕਲੱਚ ਪਲੇਟ ਜਿਹੜੀ ਹੈ ਸੋਨਾਲੀਕਾ ਕੰਪਨੀ ਦੀ ਯੂਜ਼ ਕਰਾਂਗੇ ਪੰਜ ਫਰੀ, ਤੇ ਬਾਕੀ ਉਹਦੇ ਵਿੱਚ ਜਿਹੜਾ ਫਿੰਗਰ ਸੈੱਟ ਆ ਉਹ ਵੀ ਆਪਾਂ ਲੁੱਕ ਦਾ ਪਾ ਰਹੇ ਹਾਂ। ਸਟੈਂਡਰਡ ਟਰੈਕਟਰ ਖੋਲ੍ਹਿਆ ਵਾ ਸੀ ਆਪਾਂ, ਉਹਦਾ ਫੇਸ ਲਵਾ ਰਹੇ ਹਾਂ ਇੱਧਰ ਬਾਈ ਤੋਂ, ਤੇ ਲਵਾ ਕੇ ਫੇਸ ਤੇ ਫਿਰ ਚੱਲਦੇ ਆ, ਨਾਲੇ ਪਾਉਂਦੇ ਆ ਕਲੱਚ ਪਲੇਟ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਆ ਇੱਕ ਵਾਰੀ ਫਿਰ ਤੁਹਾਡਾ ਆਪਣੀ ਤੁਹਾਡੀ ਆਪਣੀ ਨਵੀਂ ਵੀਡੀਓ ਦੇ ਵਿੱਚ। ਆਓ ਅੱਜ ਦੀ ਵੀਡੀਓ ਦੇ ਵਿੱਚ ਫਿਰ ਗੱਲਬਾਤ ਕਰ ਰਹੇ ਹਾਂ। ਬਾਕੀ ਦਾ ਪਾਰਟ ਜਿਹੜੇ ਆਪਣੇ ਬਚਿੱਤਰ ਭਰਾ ਵਾਲੇ ਟਰੈਕਟਰ ਦੇ ਚੱਲ ਰਹੇ ਆ ਤੇ ਉਹ ਵੀ ਤੁਹਾਨੂੰ ਰੈਗੂਲਰ ਪਾਇਆ ਕਰਾਂਗੇ, ਹਨਾ। ਬਾਕੀ ਇੱਕ ਮੇਨ ਵੀਡੀਓ ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਪਾ ਰਹੇ ਹਾਂ, ਕਿਉਂਕਿ ਬਚਿੱਤਰ ਭਰਾ ਵਾਲੇ ਟਰੈਕਟਰ ਦਾ ਕੰਮ ਤਾਂ ਆਲਰੇਡੀ ਚੱਲੀ ਜਾਂਦਾਗਾ। ਕਈ ਭਰਾ ਕਹਿਣਗੇ ਯਾਰ ਸਾਨੂੰ ਰੈਗੂਲਰ ਵੀਡੀਓ ਚਾਹੀਦੀ ਹੈ ਤੇ ਇਦਾਂ ਦੇਖਣ ਦਾ ਮਜ਼ਾ ਨਹੀਂ ਆਉਂਦਾ, ਪਰ ਲੇਕਿਨ ਉਸ ਟਰੈਕਟਰ ਦੀ ਜਿਹੜੇ ਰੈਗੂਲਰ ਵਲੌਗ ਤਾਂ ਬਣ ਰਹੇ ਆ, ਪਰ ਲੇਕਿਨ ਇੱਕ ਇੰਟਰਸਟਿੰਗ ਵੀਡੀਓ, ਇੱਕ ਇੰਟਰਸਟਿੰਗ ਕਹਾਣੀ ਤੁਹਾਨੂੰ ਅੱਜ ਇੱਕ ਸਵਰਾਜ ਟਰੈਕਟਰ ਆਪਣੇ ਕੋਲੇ ਆਇਆ ਅੱਠ ਸੌ ਪਚਵੰਜਾ ਕੱਬਰ ਵੱਛੇ ਤੋਂ। ਉਸ ਟਰੈਕਟਰ ਦੇ ਵਿੱਚ ਪ੍ਰੋਬਲਮ ਕੀ ਸੀ, ਕਿਉਂ ਉਹ ਟਰੈਕਟਰ ਖੋਲ੍ਹਿਆ, ਜਿਹੜਾ ਕਿ ਇੱਧਰ ਪਿੱਛੇ ਦੇਖ ਰਹੇ ਹੋ ਤੁਸੀਂ, ਕੀ ਇਹਦਾ ਕਾਰਨ ਸੀ। ਸਭ ਤੋਂ ਪਹਿਲਾਂ ਦੱਸਾਂ, ਇਹ ਟਰੈਕਟਰ ਅੱਜ ਤੋਂ ਇੱਕ ਡੇਢ ਮਹੀਨਾ ਬਾਈ ਨੇ ਇੰਜਨ ਦਾ ਕੰਮ ਕਰਵਾਇਆ ਸੀ, ਦੋ ਹੋ ਗਏ ਨੇ ਵੱਧ ਤੋਂ ਵੱਧ, ਪਰ ਲੇਕਿਨ ਇੰਜਨ ਦਾ ਕੰਮ ਕਰਾਉਣ ਤੋਂ ਪਹਿਲਾਂ ਟਰੈਕਟਰ ਜਿਹੜਾ ਬਿਲਕੁਲ ਸਹੀ ਚੱਲਦਾ ਸੀ, ਖਚਾਈ ਬਿਲਕੁਲ ਓਕੇ ਸੀ, ਟਰੈਕਟਰ ਵਧੀਆ ਚੱਲਦਾ ਸੀ। ਪਰ ਲੇਕਿਨ ਉਸ ਤੋਂ ਇੰਜਨ ਤੋਂ ਬਾਅਦ ਫਿਰ ਟਰੈਕਟਰ ਦੇ ਵਿੱਚ ਪ੍ਰੋਬਲਮ ਦੇਖਣ ਨੂੰ ਇਹ ਮਿਲੀ ਹੈ ਕਿ ਟਰੈਕਟਰ ਇੰਜਨ ਦਾ ਕੰਮ ਵੀ ਕਰਵਾ ਲਿਆ, ਪਰ ਲੇਕਿਨ ਟਰੈਕਟਰ ਨਾ ਤਾਂ ਸਮੋਕ ਛੱਡਦਾ ਸੀ, ਧੂੰਆਂ ਬਹੁਤ ਜ਼ਿਆਦਾ ਮਾਰਦਾ ਸੀ, ਬਾਕੀ ਟਰੈਕਟਰ ਆਰ ਪੀ ਐਮ ਆਪਣੇ ਬਹੁਤ ਜ਼ਿਆਦਾ ਡ੍ਰੌਪ ਕਰਦਾ ਸੀ। ਤੁਹਾਨੂੰ ਇਸ ਟਰੈਕਟਰ ਦੀ ਜਿਹੜੀ ਵੀਡੀਓ ਮੈਂ ਲਾਉਂਗਾ, ਵਿੱਚ ਕਲਿੱਪ ਲਾ ਕੇ ਜਾਊਂਗਾ, ਦੇਖਿਓ ਤੁਸੀਂ ਜ਼ਰੂਰ ਕਿਵੇਂ ਟਰੈਕਟਰ ਦੇ ਵਿੱਚ ਇਹਦੇ ਵਿੱਚ ਦਿੱਕਤ ਸੀਗੀ, ਪਰੇਸ਼ਾਨੀ ਸੀਗੀ। ਹੁਣ ਇਹਦੇ ਵਿੱਚ ਫਾਲਟ ਕੀ ਨਿਕਲਿਆ, ਕੀ ਕਾਰਨ ਆ, ਆਓ ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਕਿਉਂ ਕ੍ਰੈਂਕ ਸ਼ਾਫਟ ਖੋਲ੍ਹਣ ਦੀ ਲੋੜ ਪਈ, ਸਾਰੀ ਤੁਹਾਨੂੰ ਦਿਖਾ ਕੇ ਜਾਊਂਗਾ, ਕਿਉਂਕਿ ਕਈ ਭਰਾਵਾਂ ਦੇ ਮਨ ਦੇ ਵਿੱਚ ਸੋਚ ਤੇ ਵਹਿਮ ਇਹ ਵੜ ਜਾਂਦਾ ਕਿ ਸਿਰਫ ਉੱਤੋਂ ਉੱਤੋਂ ਪਿਸਟਨ ਸਲੀਪ ਆ ਕੇ ਇਸ ਟਰੈਕਟਰ ਦਾ ਜਿਹੜਾ ਕੰਮ ਓਕੇ ਹੋ ਜਾਣਾ ਸੀ, ਹੈੱਡ ਦਾ ਕੰਮ ਕਰਕੇ ਓਕੇ ਹੋ ਜਾਣਾ, ਕ੍ਰੈਂਕ ਖੋਲ੍ਹਣ ਦੀ ਲੋੜ ਮਿਸਤਰੀਆਂ ਦਾ ਲਾਲਚ ਆ। ਦੇਖੋ, ਇਹਦੇ ਵਿੱਚ ਸਾਨੂੰ ਕੋਈ ਲਾਲਚ ਨਹੀਂ, ਅਸੀਂ ਉੱਤੋਂ ਉੱਤੋਂ ਕੰਮ ਕਰਨ ਦੇ ਪੈਸੇ ਵੀ ਓਨੇ ਲੈਂਦੇ ਆ, ਚਾਹੇ ਕ੍ਰੈਂਕ ਕਰਵਾ ਲਏ ਅਗਲਾ, ਅਸੀਂ ਓਨੀ ਲੇਬਰ ਲੈਂਦੇ ਆ ਆਪਾਂ, ਕੋਈ ਐ ਨਹੀਂ ਵੀ ਉਦੋਂ ਅੱਧੇ ਲਵਾਂਗੇ ਜਾਂ ਬਾਅਦ ਚ ਫੁੱਲ ਲਵਾਂਗੇ, ਪੈਸੇ ਵੀ ਓਨੇ ਲੱਗਦੇ, ਜੈਨ ਜੱਪਾ ਸੀਲਾਂ ਤੇਲ ਤੱਪਾ ਸਾਰਾ ਕੁਝ ਓਨਾ ਹੀ ਪੈਂਦਾ। ਖੋਲ੍ਹਣ ਦਾ ਲਾਲਚ ਨਹੀਂ ਹੁੰਦਾ ਸੱਜਣੋਂ, ਇਹ ਲਾਲਚ ਆਪਣੇ ਮਿਸਤਰੀ ਭਰਾਵਾਂ ਦੇ ਬਣਾਏ ਹੋਏ ਆ। ਕਿਉਂ ਬਣਾਏ ਆ? ਕਿਉਂਕਿ ਸਾਰਿਆਂ ਨੂੰ ਆਪਾਂ ਮਾੜਾ ਨਹੀਂ ਕਹਿੰਦੇਗੇ, ਨਾ ਹੀ ਆਪਾਂ ਕਿਸੇ ਦਾ ਨਾਮ ਲੈਂਦੇ ਆ, ਪਰ ਲੇਕਿਨ ਉਹਨਾਂ ਨੇ ਕਸਟਮਰਾਂ ਦੇ ਮਨ ਦੇ ਵਿੱਚ ਇਹ ਵਹਿਮ ਪਾਇਆ ਵਾ ਵੀ ਤੁਹਾਡਾ ਮਿਸਤਰੀ ਜਾਣ ਕੇ ਕ੍ਰੈਂਕ ਖੋਲ ਰਿਹਾ।
ਅੱਜ ਤੁਹਾਨੂੰ ਅਸਲੀਅਤ ਦਿਖਾਊਂਗਾ, ਕਾਰਨ ਕੀ ਸੀ ਉਸ ਕ੍ਰੈਂਕ ਨੂੰ ਖੋਲਣ ਦਾ, ਕੀ ਕਾਰਨ ਸੀ ਉਸ ਨੂੰ ਕ੍ਰੈਂਕ ਨੂੰ ਖੋਲਣ ਦਾ, ਅੱਜ ਤੁਹਾਨੂੰ ਅੱਖੀਂ ਦਿਖਾਊਂਗਾ। ਪਹਿਲਾਂ ਤਾਂ ਤੁਹਾਨੂੰ ਇਸ ਟਰੈਕਟਰ ਦੇ ਨਿਗਾਹ ਮਰਾਵਾਂ। ਇਹ ਟਰੈਕਟਰ ਬਾਰਾਂ ਤੇਰਾਂ ਮਾਡਲ ਟਰੈਕਟਰ ਆ। ਇਹਦੇ ਵਿੱਚ ਆ ਪਾਰਟ ਸਾਰਾ ਖੁੱਲ ਗਿਆ। ਇਧਰ ਕ੍ਰੈਂਕ ਦਿਖਾਉਣਾ ਤੁਹਾਨੂੰ। ਆਪ ਭਰਾ ਨੇ ਆਪਣੇ ਨੇ ਜਿਹੜਾ ਉੱਪਰ ਉੱਪਰ ਪਿਸਟਨ ਸਲੀਵ ਰਿੰਗ ਤਾਂ ਪਾਤੇ। ਦੇਖੋ ਚੈੱਕ ਕਰਨਾ ਕੀ ਹੁੰਦਾਗਾ। ਦੇਖੋ ਮੇਨ ਹੁੰਦਾ ਆਪਣਾ ਪਿਸਟਨ ਸਲੀਵ ਹੈਡ ਚੈੱਕ ਕਰਨਾ। ਉਸ ਤੋਂ ਬਾਅਦ ਇੰਜਨ ਦੇ ਵਿੱਚ ਚੈਕਿੰਗ ਹੁੰਦੀ ਆਪਣੀ, ਕੋਈ ਪਾਰਟ ਹੈਡ ਦੇ ਸਪਰਿੰਗ ਤਾਂ ਨਹੀਂ ਕੋਈ ਦਬਿਆ, ਕੇਮ ਸ਼ਾਫਟ ਤਾਂ ਨਹੀਂ ਕੋਈ ਦਬੀ, ਜਾਂ ਕੋਈ ਬੁਸ਼ ਤਾਂ ਨਹੀਂ ਢਿੱਲਾ, ਜਾਂ ਕੋਈ ਕੋਈ ਪਲੇ ਤਾਂ ਨਹੀਂ ਕਿਸੇ ਚੀਜ਼ ਦੇ ਵਿੱਚ, ਟਾਈਮਿੰਗ ਗੇਅਰ ਤਾਂ ਲੱਗੀ। ਇੱਕ ਇੱਧਰ ਦੇਖੋ, ਪਹਿਲਾਂ ਤਾਂ ਆਪਾਂ ਕੇਮ ਬੁਸ਼ ਤੇ ਨਿਗਾਹ ਮਾਰੀ ਹੈ। ਦੇਖੋ ਕੇਮ ਬੁਸ਼ ਆਪਣਾ ਇਹਦਾ ਬਿਲਕੁਲ ਖਰਾਬ ਹੋ ਚੁੱਕਿਆ। ਇਹ ਕਾਰਨ ਕੀ ਹੁੰਦਾ ਇਹਦਾ ਖਰਾਬ ਹੋਣ ਦਾ? ਕਿਉਂਕਿ ਇਹਦੇ ਵਿੱਚ ਜਿਹੜੇ ਲਿਫਟ ਪੰਪ ਆ ਜਗ੍ਹਾ ਤੇ ਚੱਲਦੇ ਆ ਤੇ ਟਰੈਕਟਰ ਜਦੋਂ ਛੇ ਹਜ਼ਾਰ ਸੱਤ ਹਜ਼ਾਰ ਘੰਟਾ ਚੱਲ ਜਾਂਦਾ ਤਾਂ ਕੇਮ ਬੁਸ਼ ਥੋੜਾ ਜ਼ਿਆਦਾ ਲੂਜ਼ ਹੋ ਜਾਂਦਾ। ਪਰ ਲੇਕਿਨ ਇਹਦੇ ਨਾਲ ਆਵਾਜ਼ ਮੂਹਰੋਂ ਹਿੱਸੇ 'ਚ ਆਉਂਦੀ, ਇੰਜਨ 'ਚ ਆਉਂਦੀ ਆ, ਪਰ ਇਹਦੇ ਨਾਲ ਕੋਈ ਧੂੰਆਂ ਮਾਰਨ ਦੀ ਸਮੱਸਿਆ ਨਹੀਂ। ਜੇ ਕਹਿ ਦਈਏ ਵੀ ਇਹਦੇ ਨਾਲ ਧੂੰਆਂ ਮਾਰਨ ਲੱਗ ਪੈਂਦਾ ਟਰੈਕਟਰ, ਇਹਦੇ ਨਾਲ ਕੋਈ ਦਿੱਕਤ ਨਹੀਂ। ਇਹ ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਜਦੋਂ ਇੰਜਨ ਓਵਰਹਾਲ ਕਰੀਏ ਸਾਨੂੰ ਇਹ ਚੀਜ਼ਾਂ ਚੈਕਿੰਗ ਕਰਨੀਆਂ ਪੈਂਦੀਆਂ। ਹੁਣ ਕ੍ਰੈਂਕ ਤੇ ਆ ਜਾਓ। ਆਓ ਦੇਖੋ ਇੱਧਰ ਆ ਕਚਰੇ ਆਉਣ ਕਾਰਨ ਕਰਕੇ ਕ੍ਰੈਂਕ ਇੱਥੋਂ ਕੱਟੀ ਗਈ ਆ। ਦੇਖੋ ਆ ਉਂਗਲ ਨੂੰ ਉੱਦਾਂ ਰੜਕਦੀ ਹੈ ਜਮਾਂ ਸਾਰੀ। ਆ ਦੇਖੋ ਇੰਨੀ ਕੱਟੀ ਗਈ ਕ੍ਰੈਂਕ ਆ। ਦੇਖੋ ਇੰਨੇ ਸਕ੍ਰੈਚ ਪੈ ਗਏ ਆ ਜਗ੍ਹਾ ਤੇ। ਆ ਦੇਖੋ ਇਹਦੇ ਨਾਲ ਹੁੰਦਾ ਕੀ ਆ, ਕਿਉਂਕਿ ਜਦੋਂ ਆਪਣੇ ਮੇਨ ਪੀਸ ਕੱਟੇ ਜਾਣ ਤਾਂ ਕ੍ਰੈਂਕ ਜਿਹੜੀ ਟੌਪ ਤੋਂ ਜਿੰਨੀ ਪਿਸਟਨ ਦੀ ਕੰਪਨੀ ਦੀ ਟੌਪ ਰੱਖੀ ਹੁੰਦੀ ਆ, ਉਸ ਤੋਂ ਜਦੋਂ ਕ੍ਰੈਂਕ ਸ਼ਾਫਟ ਘਸ ਜਾਂਦੀ ਤਾਂ ਕ੍ਰੈਂਕ ਥੱਲੇ ਵਾਲੀ ਸਾਈਡ ਨੂੰ ਵਜਨ ਦੇ ਕਾਰਨ ਡਿੱਗ ਪੈਂਦੇ, ਜਿਸ ਕਾਰਨ ਕਰਕੇ ਜਿਹੜੇ ਉੱਪਰੋਂ ਪਿਸਟਨ ਆਪਣੇ ਡਾਊਨ ਡਾਊਨ ਨਜ਼ਰ ਆਉਣ ਲੱਗ ਪੈਂਦੇ ਆ। ਇਸ ਕਾਰਨ ਕਰਕੇ ਸਾਨੂੰ ਜਿਹੜੀ ਕ੍ਰੈਂਕ ਦੀ ਵੀ ਚੈਕਿੰਗ ਕਰਨੀ ਪੈਂਦੀ ਆ। ਬਾਕੀ ਜਦੋਂ ਇਹਦੇ ਵਿੱਚ ਥਰਸਟਾਂ ਦੇ ਵਿੱਚ ਪਲੇ ਪੈ ਗਈ, ਇਹਨਾਂ ਸਾਈਡਾਂ ਦੇ ਵਿੱਚ ਪਲੇ ਪੈ ਜਾਂਦੀ ਆ, ਉਹਦੇ ਨਾਲ ਹੁੰਦਾ ਕੀ ਆ, ਜਦੋਂ ਗਾਂਹ ਪਿਛਾਂਹ ਹੁੰਦੀ ਹੈ ਤਾਂ ਦੰਦੇ ਟੇਪਰ ਹੋਣ ਦੇ ਨਾਲ ਨਾਲ ਤੁਹਾਡੀ ਐਡਲ ਵੀ ਪਲੇ ਸ਼ੋਅ ਕਰਨ ਲੱਗ ਪੈਂਦਾ। ਉਹ ਵੀ ਇਹਦੇ ਵਿੱਚ ਮੇਨ ਦਿੱਕਤ ਸੀ, ਕਿਉਂਕਿ ਇਹਦੀਆਂ ਥਰਸਟ ਵਾਸ਼ਲਾਂ ਬਿਲਕੁਲ ਵੱਢੀਆਂ ਗਈਆਂ ਸੀਗੀਆਂ, ਜਿਹਦੇ ਕਾਰਨ ਕਾ ਪਲੇ ਘੱਟੋ ਘੱਟ ਇੱਕ ਸੂਤ ਡੇਢ ਸੂਤ ਦੀ ਪਲੇ ਸੀ ਕ੍ਰੈਂਕ ਦੇ ਵਿੱਚ। ਇਸ ਕਾਰਨ ਕਰਕੇ ਵੀ ਇਸੇ ਨੂੰ ਇੰਜਨ ਨੂੰ ਖੋਲ੍ਹਿਆ। ਬਾਕੀ ਤੁਹਾਨੂੰ ਮੈਂ ਲਾਈਨਰ ਦਿਖਾਉਣਾ। ਦੇਖੋ ਆ ਦੇਖੋ ਐਨਾ ਬਾਉਂਡ ਲਾ ਕੇ ਆ ਦੇਖੋ ਇਦਾਂ ਥੋੜਾ ਫਿਟਿੰਗ ਹੁੰਦੀ ਹੈ ਸੱਜਣੋ ਲਾਈਨਰ ਵਗੈਰਾ। ਆ ਦੇਖੋ ਤੁਸੀਂ ਦੇਖੋ ਇੱਧਰ ਦੇਖ ਸਕਦੇ ਹੋ, ਆਰਲਾ ਟਾਈਟ ਲਾ ਕੇ ਆ ਦੇਖੋ ਲਾਈਨਰ ਆਪਣੇ ਫਿੱਟ ਕੀਤੇ ਹੋਏ ਆ। ਇਹਦੇ ਨਾਲ ਹੁੰਦਾ ਕਿਸੇ ਪਿਸਟਨਾਂ ਦਾ ਵੀ ਤੁਹਾਨੂੰ ਨਜ਼ਰ ਮਰਾਉਣਾ ਮੈਂ, ਪਿਸਟਨਾਂ ਦੇ ਵਿੱਚ ਕੀ ਹੋਇਆ, ਕਿਉਂ ਉਹਦੇ ਵਿੱਚ ਦਿੱਕਤ ਆਈ। ਆ ਦੇਖੋ, ਆ ਦੇਖੋ, ਆ ਦੇਖੋ ਲਾਈਨਰ ਦੇ ਵਿੱਚ ਦੇਖੋ ਕਿੰਨਾ ਆਪਣਾ ਸਕ੍ਰੈਚ ਆ ਗਿਆ, ਕਿਉਂਕਿ ਟਰੈਕਟਰ ਇਹ ਇੰਜਨ ਕਰਾਉਣ ਤੋਂ ਬਾਅਦ ਘੱਟੋ ਘੱਟ ਡੇਢ ਦੋ ਲੀਟਰ ਆਇਲ ਖਾਂਦਾ ਸੀਗਾ ਕੰਪਨੀ ਦੀ ਕਿੱਟ ਪਾਉਣ ਤੋਂ ਬਾਅਦ ਬਾਵਜੂਦ ਵੀ। ਆਹ ਦੇਖੋ ਇਹ ਕਿਉਂ ਆਇਆ, ਇਹਦਾ ਵੀ ਮੈਂ ਤੁਹਾਨੂੰ ਕਾਰਨ ਦਿਖਾਉਣਾਗਾ। ਬਾਕੀ ਇਹ ਸਾਰੀਆਂ ਲਾਈਨਰ ਦੇ ਵਿੱਚ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ ਇੱਧਰ ਨਿਗਾਹ ਮਾਰਾਂ, ਆਹ ਦੇਖੋ ਇਹ ਸਕ੍ਰੈਚ ਬਿਲਕੁਲ ਨਹੀਂ ਆਉਣੇ ਚਾਹੀਦੇ। ਜਿਵੇਂ ਆਪਣਾ ਪਿਸਟਨ ਸੀਜ਼ ਨਹੀਂ ਹੋ ਜਾਂਦਾ, ਉਸ ਤਰ੍ਹਾਂ ਇਹ ਪ੍ਰੋਬਲਮ ਆਈ ਇਹਦੇ ਵਿੱਚ ਸਾਰੇ ਲਾਈਨਰ ਦੇ ਵਿੱਚ। ਆਹ 'ਚ ਵੀ ਜ਼ਿਆਦਾ ਆਈ ਹੈ ਦੇਖੋ।
ਆ ਦੇਖੋ, ਲਓ ਕਰੋ ਚੈੱਕ। ਹੁਣ ਅਰਲਾ ਟਰੈਕਟਰ ਇੱਥੇ ਲਾਉਣ ਦਾ ਮਕਸਦ ਨਹੀਂ ਬਣਦਾ ਸੱਜਣੋ, ਕੰਪਨੀ ਵੀ ਇਸ ਚੀਜ਼ ਨੂੰ ਲਾ ਸਕਦੀ ਹੈ, ਪਰ ਲੇਕਿਨ ਇੱਥੇ ਕੋਈ ਅਰਲਾ ਟਾਇਟ ਦੀ ਲਾਉਣ ਦੀ ਲੋੜ ਨਹੀਂ ਪੈਂਦੀਗੀ। ਆਹ ਦੇਖੋ ਸਾਰੀਆਂ ਰਬੜਾਂ ਰਬੜਾਂ ਆਹ ਸਰਾਖ ਵਗੈਰਾ ਸਾਰੇ ਐਨਾਬੌਂਡ ਲਾ ਕੇ ਚੋਕ ਕੀਤੇ ਪਏ ਸੀਗੇ, ਕਿਉਂਕਿ ਪਾਣੀ ਦੀ ਸਪਲਾਈ ਨਹੀਂ ਇਸ ਟਰੈਕਟਰ ਨੂੰ ਵਧੀਆ ਮਿਲਦੀ ਸੀਗੀ। ਬਾਕੀ ਤੁਹਾਨੂੰ ਇਸ ਟਰੈਕਟਰ ਦੇ ਜਿਹੜੇ ਪਿਸਟਨ ਵੀ ਚੈੱਕ ਕਰਾਉਣਾ ਮੈਂ ਲਿਆ ਕੇ, ਬਣੇ ਰਹੋ ਵੀਡੀਓ ਦੇ ਨਾਲ। ਆਓ ਮੇਰੇ ਕੋਲ ਪਿਸਟਨ ਆ ਗਏ। ਆ ਦੇਖੋ ਤੁਸੀਂ ਬਿਲ ਪਏ ਨਾ ਬਿਲਕੁਲ ਨਵੇਂ, ਆਹ ਦੇਖੋ ਆਹ ਬਿਲਕੁਲ ਨਵੇਂ ਪਿਸਟਨ ਆ। ਕਈ ਭਰਾ ਕਹਿਣਗੇ ਮੈਂ ਜਾਣ ਕੇ ਕਹਿਣਾ ਵੀ ਤੂੰ ਥੋੜਾ ਟਾਈਮ ਹੀ ਹੋਇਆ ਇੰਜਣ ਨੂੰ। ਆਹ ਦੇਖੋ, ਆਹ ਪਿਸਟਨ ਤੇ ਨਿਗਾਹ ਮਾਰੋ ਮਾਰੋ ਆਹ ਜਗ੍ਹਾ ਤੇ, ਆਹ ਜਗ੍ਹਾ ਤੇ, ਇੱਥੇ ਆਹ ਜਗ੍ਹਾ ਤੇ ਇਹ ਜਿਹੜੀ ਇਹ ਨਿਸ਼ਾਨ ਕਿਉਂ ਆਉਂਦਾ ਇੱਥੇ ਦਾਗ ਦਾ? ਇਹ ਉਦੋਂ ਆਉਂਦਾ ਜਦੋਂ ਆਪਣੇ ਜਿਹੜੇ ਸਲੀਮ ਦੇ ਜਿਹੜੇ ਲਾਈਨਰ ਦੇ ਰਬੜ ਰਿੰਗ ਆਪਾਂ ਟਾਈਟ ਠੋਕ ਦਈਏ। ਟਾਈਟ ਠੋਕਣ ਦੇ ਨਾਲ ਰਬੜ ਰਿੰਗ ਹੁੰਦਾ ਕੀ ਆ, ਤੁਹਾਡਾ ਲਾਈਨਰ ਘੁੱਟਿਆ ਜਾਂਦਾ। ਇਹਨੂੰ ਚੈੱਕ ਕਰਨ ਦਾ ਤਰੀਕਾ ਇਹ ਹੁੰਦਾਗਾ, ਜਦੋਂ ਆਪਾਂ ਇੰਜਨ ਫਿੱਟ ਕਰ ਦਈਏ ਤਾਂ ਬਿਨਾਂ ਰਿੰਗਾਂ ਤੋਂ ਕੱਲਾ ਪਿਸਟਨ ਆਪਾਂ ਨੂੰ ਸਲੀਬਾਂ 'ਚ ਰਬੜ ਰਿੰਗ ਫਿੱਟ ਕਰਨ ਤੋਂ ਬਾਅਦ ਪਾ ਕੇ ਦੇਖਣਾ ਪੈਂਦਾਗਾ ਵੀ ਫਰੀ ਰਿਮੂਵ ਕਰ ਰਿਹਾ ਵਿੱਚ। ਜੇ ਫਰੀ ਨਹੀਂ ਰਿਮੂਵ ਕਰਦਾ ਤਾਂ ਤੁਹਾਡੇ ਨਾਲ ਇਦਾਂ ਦੀ ਦਿੱਕਤ ਦੇਖਣ ਨੂੰ ਆਊਗੀ। ਇਹਦੇ ਨਾਲ ਹੁੰਦਾ ਕੀ ਆ, ਮੁਗਲੈਲ ਵੀ ਟਰੈਕਟਰ ਖਾਊਗਾ, ਤੁਹਾਡਾ ਇੰਜਨ ਗਰਮ ਵੀ ਹੋਊਗਾ। ਇਸ ਕਾਰਨ ਕਰਕੇ ਇਹ ਚੀਜ਼ ਨੂੰ ਵੀ ਆਪਾਂ ਨੂੰ ਚੈਕਿੰਗ ਕਰਨ ਦੀ ਬਹੁਤ ਜ਼ਿਆਦਾ ਵੱਡੀ ਲੋੜ ਪੈਂਦੀ ਹੈਗੀ ਸੱਜਣੋ, ਕਿਉਂਕਿ ਆਪਣੀ ਕੋਈ ਵੀ ਵੀਡੀਓ ਹੁੰਦੀ ਹੈ ਤੁਹਾਨੂੰ ਪਤਾ ਹੀ ਆ, ਹਰ ਵੀਡੀਓ ਤੁਸੀਂ ਦੇਖਦੇ ਆ ਕੋਈ ਨਾ ਕੋਈ ਇਨਫੋਰਮੇਸ਼ਨ ਵਾਲੀ ਹੁੰਦੀ ਆ ਤੇ ਹਰ ਚੀਜ਼ ਇਨਫੋਰਮੇਸ਼ਨ ਤੇ ਆਪਾਂ ਗੱਲਬਾਤ ਕਰਦੇ ਆ। ਤੇ ਇਸ ਕਾਰਨ ਕਰਕੇ ਜਦੋਂ ਲਾਈਨਰ ਫਿੱਟ ਕਰੋ, ਰਬੜ ਰਿੰਗ ਮੰਨ ਲਓ ਟਾਈਟ ਵੀ ਪੈ ਗਏ ਤੁਹਾਡੇ, ਤਾਂ ਪਿਸਟਨ ਨੂੰ ਫਰੀ ਪਾ ਕੇ ਦੇਖੋ ਵੀ ਫਰੀ ਪੈਂਦਾਗਾ, ਤਾਂ ਜੋ ਇਦਾਂ ਦੀ ਨੌਬਤ ਨਾ ਆਵੇ। ਇਸ ਕਾਰਨ ਕਰਕੇ ਸਵਰਾਜ ਦਾ ਇੰਜਨ ਜਿੰਨਾ ਜ਼ਿਆਦਾ ਟਾਈਟ ਬੰਨਾਂਗੇ ਉਹ ਵੀ ਨਹੀਂ ਚੱਲਦਾ, ਜਿੰਨਾ ਜ਼ਿਆਦਾ ਆਪਾਂ ਇਹਨੂੰ ਕਲੀਅਰੈਂਸ ਨਾ ਰੱਖਾਂਗੇ ਉਨਾ ਹੀ ਇਹ ਨਹੀਂ ਚੱਲਦਾ ਵਧੀਆ। ਜੇ ਕਲੀਅਰੈਂਸ ਪ੍ਰੋਪਰ ਰੱਖਾਂਗੇ ਫੇਰ ਇਹ ਇੰਜਨ ਚੱਲੂਗਾ। ਇਸ ਕਾਰਨ ਕਰਕੇ ਸਵਰਾਜ ਟਰੈਕਟਰ ਦਾ ਜਿਹੜਾ ਇੰਜਨ ਇਸੇ ਕਾਰਨ ਕਰਕੇ ਨਹੀਂ ਕਈਆਂ ਆਪਣੇ ਭਰਾ ਕਰ ਦਿੰਦੇ ਆ ਤੇ ਚੱਲਦਾ ਨਹੀਂਗਾ। ਇਹੀ ਇਹਦੀ ਮੇਨ ਰੀਜ਼ਨ ਹੁੰਦਾ, ਬਾਕੀ ਤੁਹਾਨੂੰ ਕਾਰਨ ਦੱਸ ਹੀ ਦਿੱਤਾ ਹਨਾ। ਤੇ ਅੱਜ ਇਸ ਦਾ ਜਿਹੜਾ ਇੰਜਨ ਆਪਾਂ ਕੋਟਕਪੂਰੇ ਭੇਜਾਂਗੇ ਗ੍ਰਾਈਂਡਰ ਵਾਲੇ ਕੋਲੇ, ਬਾਕੀ ਦਾ ਪਾਰਟ ਜਿਹੜਾ ਆਇਆ ਆਪਾਂ ਤੁਹਾਨੂੰ ਦਿਖਾਵਾਂਗੇ ਕਿਹੜਾ ਕੰਪਨੀ ਦਾ ਪਾਰਟ 'ਚ ਯੂਜ਼ ਕੀਤਾ ਹਨਾ, ਤਾਂ ਜਿਹੜਾ ਕਰਾਂਗੇ। ਬਾਕੀ ਜਿਹੜਾ ਵਰਕ ਆਇਆ ਤੁਹਾਨੂੰ ਦਿਖਾ ਦਈਏ ਤੇ ਫਿਰ ਸ਼ਾਮ ਤੱਕ ਕਰਾਂਗੇ ਕੰਮ, ਜਿਹੜਾ ਵੀ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਆਇਆ ਸਾਰਾ ਤੁਹਾਨੂੰ ਦਿਖਾ ਕੇ ਜਾਵਾਂਗੇ ਅੱਜ ਦੇ ਵਲੌਗ ਦੇ ਵਿੱਚ। ਤੇ ਇੱਧਰ ਇਹ ਸਟੈਂਡਰਡ ਟਰੈਕਟਰ ਆਪਣਾ ਇਹ ਆਇਆ ਵਾ ਆਪਣੇ ਕੋਲੇ ਬਠਿੰਡੇ ਏਰੀਆ ਦਾ ਭੁੱਚੋ ਮੰਡੀ ਕੋਲੋਂ। ਇਹਦੇ ਵਿੱਚ ਲੱਗੇ ਆ ਆਪਾਂ ਟਾਈਮਿੰਗ ਗੇਅਰ ਫਿੱਟ ਕਰਨ, ਸਾਰਾ ਓਕੇ ਦੀ ਰਿਪੋਰਟ ਕਰਨ। ਇੱਧਰ ਜਿਹੜਾ ਬਚਿੱਤਰ ਭਰਾਲ ਦੀ ਹਾਂਡੀ ਆਪਣੇ ਕੋਲੇ ਆ ਗਈ ਸੀ ਕੱਲ ਬਣ ਕੇ, ਇਹਦੇ ਵਿੱਚ ਬੁਸ਼ ਵਗੈਰਾ ਦੇਖੋ, ਬੁਸ਼ ਵਗੈਰਾ ਲੱਗ ਗਿਆ। ਤੇ ਇੱਧਰ ਆਪਣੀ ਆ ਪਲੇਟ ਵੀ ਫਿੱਟ ਕਰਾਤੀ ਜਿਹੜੀ ਕਿ ਆਪਾਂ ਡਬਲ ਟੱਪ ਆ ਫਿੱਟ ਕਰਨਾਗਾ, ਉਹ ਪਲੇਟ ਵੀ ਲੱਗ ਗਈ ਹੈ। ਤੇ ਇਸ ਤੋਂ ਆ ਇਹਦੀ ਕਲੱਚ ਪਲੇਟ ਪਾ ਕੇ ਆਪਾਂ ਤੇ ਗਰਾਰੀਆਂ ਕੱਸ ਕੇ ਤੇ ਕਰਾਂਗੇ ਹਾਂਡੀ ਫਿੱਟ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ, ਠੀਕ ਹੈ।
ਤੇ ਜੁੜੇ ਰਹੋ ਵੀਡੀਓ ਦੇ ਨਾਲ। ਉਹ ਆਪਣਾ ਨੌ ਸੌ ਤਰੇਹਠ ਕੀਤਾ ਹੋਇਆ ਹੈਗਾ, ਤੇ ਚਲੋ ਚਲਾ ਕੇ ਦਿਖਾਉਂਦੇ ਆ। ਬਾਕੀ ਹੁਣ ਆਪਾਂ ਇਸ ਟਰੈਕਟਰ ਦੀ ਜਿਹੜੀ ਵੀਡੀਓ ਬਣਾ ਰਹੇ ਆ, ਇਹ ਬਣਾ ਰਹੇ ਆ ਨੁਕਸ ਵਾਲੀ, ਤੇ ਉਸ ਤੋਂ ਬਾਅਦ ਤੁਹਾਨੂੰ ਬਣਾਵਾਂਗੇ ਵੀਡੀਓ ਜਦੋਂ ਇਸ ਟਰੈਕਟਰ ਦਾ Repair ਕਰਤੀ, ਠੀਕ ਹੈ। ਤੇ ਚਲੋ ਚਲਾ ਕੇ ਵਿਖਾਉਂਦੇ ਆ ਤੁਹਾਨੂੰ, ਤੇ ਪਾ ਵੀ ਹਾਲ। ਦੋਸਤੋ, ਜਿਹੜਾ ਆਪਣੇ ਕੋਲ ਟਰੈਕਟਰ ਫੋਰ ਵੀਲ ਇੱਕ ਅੱਠ ਸੌ ਪਚਵੰਜਾ ਅੱਜ ਆਇਆ ਸੀਗਾ ਪੰਪ ਦੀ ਹਾਫ Modification ਕਰਾਉਣ ਲਈ, ਤੇ ਸੋ ਇਸ ਟਰੈਕਟਰ ਨੂੰ ਆਪਾਂ ਚੈੱਕਅਪ ਕਰਦੇ ਹਾਂ ਇੱਧਰ। ਤੇ ਇੱਧਰ ਬਾਈ ਜੀ ਲੈ ਕੇ ਆਏ ਸੀਗੇ ਆਪਣੇ ਕੋਲੇ, ਤੇ ਚੈੱਕਅਪ ਕਰਦੇ ਹਾਂ। ਬਾਕੀ ਚੈੱਕਅਪ ਕਰਕੇ ਤੇ ਦੇਖਦੇ ਹਾਂ ਪਰਫਾਰਮੈਂਸ ਦੇ ਵਿੱਚ ਕਿੰਨਾ ਕੁ ਫਰਕ ਪਿਆ ਹੈਗਾ, ਤੇ ਬਾਕੀ ਭਰਾ ਨਾਲ ਵੀ ਗੱਲ ਕਰਾਵਾਂਗੇ ਜਿਨ੍ਹਾਂ ਦਾ ਟਰੈਕਟਰ ਆ, ਠੀਕ ਹੈ। ਬਾਕੀ ਦੇਖਦੇ ਹਾਂ ਆਪਾਂ ਕਿੰਨਾ ਕੁ ਪਰਫਾਰਮੈਂਸ ਦੇ ਵਿੱਚ ਫਰਕ ਪਿਆ ਹੈਗਾ। ਕਲਟੀਵੇਟਰ ਆਪਾਂ ਪੰਦਰਾਂ ਪਾਏ ਇਹਦੇ ਮਗਰ, ਤੇ ਪੰਪ ਦੀ ਹਾਫ Modification ਕੀਤੀ ਆਪਾਂ ਇਹਦੀ, ਠੀਕ ਹੈ ਜੀ।
ਸਟੈਂਡਰਡ ਦਾ ਸੱਜਣੋ ਕਲੱਚ ਖੁੱਲ ਗਿਆ ਸੀ ਆਪਣਾ, ਤੇ ਕਲੱਚ ਖੋਲ ਕੇ ਤੇ ਕਰਦੇ ਇਧਰੋਂ ਚੰਗੀ ਤਰ੍ਹਾਂ ਵਾਸ਼ ਆਪਾਂ।
ਚੰਗੀ ਤਰ੍ਹਾਂ ਕਰਕੇ ਵਾਸ਼ ਆਪਾਂ ਇਹਨੂੰ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦਾ ਕਲੱਚ ਦਾ ਸਮਾਨ ਲੈ ਕੇ ਆਉਣਾ ਨਵਾਂ। ਬਾਕੀ ਇਹਦਾ ਵੀਲ ਦਾ ਫੇਸ ਲਾਉਣਾ ਆਪਾਂ ਉਹਨਾਂ ਨੂੰ ਫੜਾਇਆ ਵਾ, ਤੇ ਵੀਲ ਦਾ ਫੇਸ ਜਦੋਂ ਆ ਗਿਆ ਤਾਂ ਉਦੋਂ ਬਾਅਦ ਫਿੱਟ ਕਰਾਂਗੇ। ਤੇ ਫਿਰ ਇੱਕ ਇਸ ਤੋਂ ਬਾਅਦ ਇੱਕ ਇਹਦਾ ਟਾਪਾ ਪੱਟ ਕੇ ਆਪਾਂ ਚੈੱਕਅਪ ਕਰਨਾ ਗਾ, ਕਿਉਂਕਿ ਲਿਫਟ ਟਾਪੇ ਦੇ ਵਿੱਚ ਬਾਈ ਨੂੰ ਕੋਈ ਸ਼ੱਕ ਆ, ਕਹਿੰਦਾ ਆਵਾਜ਼ ਵਗੈਰਾ ਆਉਂਦੀ ਆ, ਤੇ ਉਹ ਆਪਾਂ ਚੈੱਕਅਪ ਕਰਾਂਗੇ, ਠੀਕ ਹੈ। ਤੇ ਚਲੋ ਬਾਕੀ ਇਸ ਤੋਂ ਬਾਅਦ ਫਿਰ ਆਪਾਂ ਜਿਹੜਾ ਵਿਚਿੱਤਰ ਭਰਾ ਵਾਲੇ ਟਰੈਕਟਰ ਦਾ ਜਿਹੜਾ ਪਿਛਲਾ ਹਿੱਸਾ ਕੰਪਲੀਟ ਕਰਾਂਗੇ। ਤੇ ਸੋ ਜਿਹੜਾ ਟਰੈਕਟਰ ਸਟੈਂਡਰਡ ਤਿਆਰ ਕਰ ਰਹੇ ਹਾਂ ਆਪਾਂ, ਉਹਦੇ ਵਿੱਚ ਕਲੱਚ ਪਲੇਟ ਜਿਹੜੀ ਹੈ ਸੋਨਾਲੀਕਾ ਕੰਪਨੀ ਦੀ ਯੂਜ਼ ਕਰਾਂਗੇ ਪੰਜ ਫਰੀ। ਤੇ ਬਾਕੀ ਉਹਦੇ ਵਿੱਚ ਜਿਹੜਾ ਫਿੰਗਰ ਸੈੱਟ ਆ ਉਹ ਵੀ ਆਪਾਂ ਲੁੱਕ ਦਾ ਪਾ ਰਹੇ ਹਾਂ ਓਰੀਜਨਲ। ਤੇ ਆਹ ਵਾਲਾ ਫਰਾਈ ਵੀਲ ਦਾ ਬੈਰਿੰਗ ਆ ਗਿਆ ਆਪਣਾ, ਇਹ ਮੇਨ ਫਿੰਗਰ ਆ ਗਈਆਂ ਆਪਣੀਆਂ। ਤੇ ਚਲੋ ਲੈ ਕੇ ਪਾਰਟ ਆਪਾਂ ਚੱਲਦੇ ਹਾਂ ਵਰਕਸ਼ਾਪ। ਬਾਕੀ ਲੁੱਕ ਦੀਆਂ ਇਹ ਕੰਪਨੀ ਦੇ ਓਰੀਜਨਲ। ਤੇ ਇਹ ਡਾਇਫਰਮ ਆ ਗਈ ਆਪਣੀ, ਇਹ ਵੀ ਸੋਨਾਲੀਕਾ ਕੰਪਨੀ ਦੀ ਆ। ਸੋ ਦੋਸਤੋ ਬਾਕੀ ਆਪਾਂ ਆ ਗਏ ਸੀ ਇੱਧਰ ਖਰਾਦ ਵਾਲੀ ਸ਼ਾਪ ਤੇ। ਬਾਕੀ ਜਿਹੜਾ ਆਪਾਂ ਕੱਬਰ ਵੱਛੇ ਤੋਂ ਟਰੈਕਟਰ ਖੋਲਿਆ ਵਾ ਅੱਠ ਸੌ ਪਚਵੰਜਾ, ਤੇ ਉਹਦਾ ਪਾਰਟ ਆਪਾਂ ਬਾਈ ਨੂੰ ਦੇਤਾ ਲੈ ਕੇ। ਤੇ ਆ ਬਾਕੀ ਕਰ ਸਕਦੇ ਹੋ ਤੁਸੀਂ ਚੈੱਕ ਬਲਾਕ, ਇਹ ਉਸ ਟਰੈਕਟਰ ਦਾ ਗਾ, ਠੀਕ ਹੈ। ਤੇ ਬਾਕੀ ਇੱਧਰ ਜਿਹੜਾ ਸਟੈਂਡਰਡ ਟਰੈਕਟਰ ਖੋਲਿਆ ਵਾ ਸੀ ਆਪਾਂ ਉਹਦਾ ਫੇਸ ਲਵਾ ਰਹੇ ਹਾਂ ਇੱਧਰ ਬਾਈ ਤੋਂ, ਤੇ ਲਵਾ ਕੇ ਫੇਸ ਤੇ ਫਿਰ ਚੱਲਦੇ ਆ, ਨਾਲੇ ਪਾਉਂਦੇ ਆ ਕਲੱਚ ਪਲੇਟ ਜਾ ਕੇ, ਠੀਕ ਹੈ। ਤੇ ਉਸ ਤੋਂ ਬਾਅਦ ਇੱਕ ਪੈਂਹਠ ਬਾਈ ਆਇਆ ਵਾ ਟਰੈਕਟਰ, ਉਹਦੀ ਕਲੱਚ ਪਲੇਟ ਚੈੱਕ ਕਰਨੀ ਆਪਾਂ ਤੇ ਨਾਲੇ ਉਹਦਾ ਸਰਵਿਸ ਵਗੈਰਾ ਕਰਨੀ ਹੈ। ਤੇ ਇੱਧਰ ਆਹ ਵਾਲਾ ਟਰੈਕਟਰ ਇਹ ਗੰਗਾਨਗਰ ਤੋਂ ਆਇਆ ਸੀ ਆਪਣੇ ਕੋਲ ਇੰਜਨ ਨੌ ਸੌ ਤਰੇਹਠ ਹੋਣ ਵਾਸਤੇ। ਤੇ ਸੋ ਆਪਣਾ ਇਹ ਨਵਾਂ ਬਲੌਕ ਫਿੱਟ ਕਰਤਾ ਇਹਦੇ ਵਿੱਚ, ਤੇ ਬਾਕੀ ਲਾਈਨਰ ਵਗੈਰਾ ਫਿੱਟ ਕਰਕੇ ਬਾਈ ਆਪਣਾ ਓਕੇ ਦੀ ਰਿਪੋਰਟ ਕਰੀ ਜਾਂਦਾ ਗਾ। ਕਰੋ ਚੈੱਕ, ਲਓ ਜੀ। ਤੇ ਬਾਕੀ ਸ਼ਿਮਾਂ ਵਗੈਰਾ ਦੀ ਸੈਟਿੰਗ ਪਹਿਲਾਂ ਹੀ ਕਰਕੇ ਦੇਣੀ ਹੈ ਬਾਈ ਨੂੰ ਆਪਾਂ। ਤੇ ਚਲੋ ਬਾਕੀ ਆਪਣਾ ਕੰਮ ਜਿਹੜਾ ਵਰਕਸ਼ਾਪ ਤੇ ਪਿਆ ਜਿਹੜਾ ਉਹ ਕਰਾਂਗੇ ਜਾ ਕੇ, ਠੀਕ ਹੈ। ਤੇ ਚਲੋ ਚੱਲਦੇ ਹਾਂ ਵਰਕਸ਼ਾਪ ਆਪਾਂ, ਠੀਕ ਹੈ ਜੀ। ਸੋ ਦੋਸਤੋ ਜਿਹੜਾ ਆਪਣੇ ਕੋਲੇ ਸਟੈਂਡਰਡ ਟਰੈਕਟਰ ਆਇਆ ਵਾ ਸੀਗਾ ਬਠਿੰਡੇ ਜ਼ਿਲ੍ਹੇ ਦਾ, ਤੇ ਸੋ ਇਹਦੇ ਵਿੱਚ ਜਿਹੜਾ ਕਲੱਚ ਵਗੈਰਾ ਦੀ ਆਪਣੀ ਫੁੱਲ ਜੌਬ ਹੋ ਗਈ ਆ। ਤੇ ਕੱਲ੍ਹ ਨੂੰ ਖੋਲਾਂਗੇ ਇੱਕ ਤਾਂ ਨਾਟ ਗਿਰਾਂ ਦਾ ਕਲੱਚ ਆਪਾਂ ਉਹ ਕਰਕੇ ਕੰਪਲੀਟ, ਫਿਰ ਉਸ ਤੋਂ ਬਾਅਦ ਜਿਹੜਾ ਕੱਲ੍ਹ ਨੂੰ ਵਲੌਗ ਤੁਹਾਨੂੰ ਦੇਖਣ ਨੂੰ ਮਿਲੂਗਾ ਉਹ ਆਪਣੇ ਬਚਿੱਤਰ ਭਰਾ ਵਾਲੇ ਟਰੈਕਟਰ ਦਾ ਦੇਖਣ ਨੂੰ ਮਿਲੂਗਾ ਫਿਰ ਦੁਬਾਰਾ, ਠੀਕ ਹੈ। ਕਿਉਂਕਿ ਉਹਦੀ ਹਾਂਡੀ ਦਾ ਕੰਮ ਥੋੜ੍ਹਾ ਜਿਹਾ ਪੈਂਡਿੰਗ ਦੁਬਾਰਾ ਰਹਿ ਗਿਆ ਸੀ, ਜਿਸ ਕਾਰਨ ਕਰਕੇ ਦੁਬਾਰਾ ਭੇਜੀ ਸੀਗੀ, ਉਹ ਆਪਣੇ ਕੋਲੇ ਅੱਜ ਫੇਰ ਬਣ ਕੇ ਆ ਗਈ ਹੈ। ਇਸ ਕਾਰਨ ਕਰਕੇ ਉਹਦਾ ਅੱਜ ਕੰਮ ਨਹੀਂ ਹੋਇਆ, ਤਾਂ ਜਾ ਕਰਕੇ ਸਾਨੂੰ ਜਿਹੜਾ ਵਲੌਗ ਹੈ ਪਾਉਣਾ ਪੈ ਗਿਆ, ਠੀਕ ਹੈ। ਤੇ ਬਾਕੀ ਤੁਹਾਨੂੰ ਇਹਦੇ ਵਿੱਚ ਜਿਹੜਾ ਅੱਠ ਸੌ ਪਚਵੰਜਾ ਆਪਾਂ ਮੋਡੀਫਾਈ ਕੀਤਾ ਉਹਦੀ ਪਰਫਾਰਮੈਂਸ ਦਿਖਾਈ, ਜਿਹੜੀ ਕਿ ਪੰਪ ਸੈਟਿੰਗ ਕੀਤੀ ਹੈ, ਕਿਉਂਕਿ ਇਹ ਪੰਪ ਸੈਟਿੰਗ ਪੱਚੀ ਸੌ ਤਿੰਨ ਹਜ਼ਾਰ ਦੇ ਕਰੀਬ ਹੁੰਦੀ ਆ, ਜਿਹੜੀ ਕਿ ਮੈਂ ਤੁਹਾਨੂੰ ਇਹ ਵੀਡੀਓ ਪਾਈ ਹੈਗੀ। ਬਾਕੀ ਜਿਹੜਾ ਪ੍ਰੋਪਰ ਆਪਣਾ ਐਡਰੈਸ ਆ ਜ਼ਿਲ੍ਹਾ ਫਰੀਦਕੋਟ BARGARI ਦੇ ਵਿੱਚ ਆ। ਬਾਕੀ ਫੋਨ ਨੰਬਰ ਤੁਹਾਨੂੰ ਸਕਰੀਨ ਤੇ ਲੱਗਿਆ ਵਾ ਪਹਿਲਾਂ ਪਹਿਲੀਆਂ 'ਚ, ਤੁਸੀਂ ਉੱਥੇ ਜਾ ਕੇ ਆਪਣਾ ਦੇਖ ਸਕਦੇ ਹੋ, ਠੀਕ ਹੈ।
ਕਿਉਂਕਿ ਇਸ ਪੰਪ ਸੈਟਿੰਗ ਦੇ ਵਿੱਚ ਅਸੀਂ ਹਾਫ Modification ਕਰਦੇ ਹਾਂ। ਹਾਫ Modification ਦੇ ਨਾਲ ਤੁਹਾਡਾ ਪੰਜ ਤੋਂ ਸੱਤ ਐਚ ਪੀ ਟਰੈਕਟਰ ਫਰਕ ਪਾ ਜਾਂਦਾ, ਪਰ ਟਰੈਕਟਰ ਨਵਾਂ ਮਾਡਲ ਹੋਣਾ ਚਾਹੀਦਾ। ਦੇਖੋ, ਜੇ ਤੁਸੀਂ ਪੁਰਾਣੇ ਮਾਡਲ ਨੂੰ ਕਰਾਉਣਾ ਚਾਹੁੰਦੇ ਹੋ, ਫਿਰ ਆਪਾਂ ਨੂੰ ਉਹਦਾ ਪੰਪ ਵੀ ਕਰਨਾ ਪੈ ਸਕਦਾ ਹੈਗਾ, ਠੀਕ ਹੈ, ਕਿਉਂਕਿ ਇੰਜਨ ਬਿਲਕੁਲ ਸਹੀ ਹੋਣਾ ਚਾਹੀਦਾ ਉਸ ਟਰੈਕਟਰ ਦਾ, ਠੀਕ ਹੈ। ਤੇ ਚਲੋ ਬਾਕੀ ਇੱਧਰ ਜਿਹੜਾ ਸਟੈਂਡਰਡ ਟਰੈਕਟਰ ਆਇਆ ਸੀ, ਇਹਦਾ ਕਲੱਚ ਵਗੈਰਾ, ਲਿਫਟ ਵਗੈਰਾ ਚੈੱਕ ਦਾ ਜਿਹੜਾ ਕੰਮ ਓਕੇ ਕਰਤਾ, ਤੇ ਕੱਲ ਨੂੰ ਕਰਾਂਗੇ ਆਪਾਂ ਸਵਰਾਜ ਦਾ ਕੰਮ ਸ਼ੁਰੂ, ਠੀਕ ਹੈ। ਐਕਸਲ ਵਗੈਰਾ ਸਾਰੇ ਆਪਾਂ ਫਿਟਿੰਗ ਕਰਾਂਗੇ ਕੱਲ ਨੂੰ, ਕੱਲ ਵਾਲੇ ਵਲੌਗ ਦੇ ਵਿੱਚ ਹਾਂਡੀ ਦੀ ਫਿਟਿੰਗ ਕਰਾਂਗੇ, ਠੀਕ ਹੈ ਜੀ। ਤੇ ਸੋ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ, ਤੇ ਓਕੇ ਬਾਏ।